Pind kale ke ਵਲੌਗ ਤੇ ਬਹੁਤ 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 ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਬਣਾਇਆ ਸੀ ਖੋਆ ਤੇ ਤੁਹਾਨੂੰ ਦਿਖਾਉਣੀ ਆ। ਤੇ ਵਿੱਚ ਆਪਾਂ ਪਾਇਆ ਸੀ ਚੌਲਾਂ ਦਾ ਆਟਾ ਭੁੰਨ ਕੇ। ਤੇ ਦੱਸਿਓ ਜੀ ਕਿਵੇਂ ਬਣਿਆ ਆਪਣਾ ਖੋਆ। ਚਾਰ ਕਿਲੋ ਦੁੱਧ ਦਾ ਬਣਾਇਆ ਸੀਗਾ ਤੇ ਮੈਂ ਕਿਹਾ ਮੈਂ ਆਪਣੀਆਂ ਭੈਣਾਂ ਨੂੰ, ਯੂਟਿਊਬ ਫੈਮਿਲੀ ਪਰਿਵਾਰ ਨੂੰ ਦਿਖਾਵਾਂ। ਤੇ ਲਓ ਜੀ, ਹੁਣ ਆਪਾਂ ਚੀਰਦੇ ਹਾਂ ਫਰੂਟ। ਤੇ ਇੱਕ ਲੈ ਲਿਆ ਅਸੀਂ, ਉਹ ਲੈ ਲਿਆ, ਪਪੀਤਾ ਲੈ ਲਿਆ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਲਓ ਜੀ, ਹੁਣ ਆਪਾਂ ਚੀਰਨ ਲੱਗੇ ਫਰੂਟ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਮਤਲਬ ਜਾਕਟਾਂ ਕੋਟੀਆਂ ਦੇ ਆਰਡਰ ਦੇਣੇ ਆ ਤੇ ਆਪਦੇ ਆਰਡਰ ਬੁੱਕ ਕਰਵਾ ਲਿਓ ਤੁਸੀਂ। ਵੈਸੇ ਤਾਂ ਆਪਣੇ ਕੋਲੇ ਸਾਰੀ ਗਰਮੀ ਦਾ ਕੰਮ ਬੁੱਕ ਹੋ ਗਿਆ, ਤੇ ਜੇ ਕਿਸੇ ਨੇ ਹੋਰ ਬੁੱਕ ਕਰਵਾਉਣਾ ਜਾਕਟਾਂ ਕੋਟੀਆਂ ਦਾ ਤੇ ਤੁਸੀਂ ਪਹਿਲਾਂ ਆਰਡਰ ਦੇ ਦਿਓ। ਤੁਹਾਨੂੰ ਪਤਾ ਵੀ ਆਰਡਰ ਆਪਣਾ ਦੋ ਮਹੀਨੇ ਤੋਂ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ। ਤੇ ਜੇ ਕਿਸੇ ਮੇਰੀ ਭੈਣ ਨੇ ਜਾਕਟਾਂ ਕੋਟੀਆਂ ਬਣਵਾਉਣੀਆਂ ਤੇ ਦੋ ਮਹੀਨੇ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਹੈਗਾ। ਤੇ ਬਹੁਤ ਮੇਰੀਆਂ ਭੈਣਾਂ ਦੀ ਤਾਂ ਵੇਟ ਕਰਦਿਆਂ ਵੀ ਸਾਰਾ ਸਿਆਲ ਲੰਘ ਗਿਆ, ਨਹੀਂ ਬਣਾ ਕੇ ਦਿੱਤੇ ਗਏ, ਕਿਉਂਕਿ ਇਹ ਚੀਜ਼ 'ਚ ਟਾਈਮ ਬਹੁਤ ਲੱਗ ਜਾਂਦਾ, ਹੋਰ ਘਰ ਦੇ ਕੰਮ ਵੀ ਬਣ ਜਾਂਦੇ ਆ। ਜੇ ਤੁਸੀਂ ਜਾਕਟਾਂ ਕੋਟੀਆਂ ਬਣਵਾਉਣੀਆਂ, ਬਲਾਊਜ਼ ਵਗੈਰਾ ਬਣਾਉ, ਤੇ ਤੁਸੀਂ ਮੈਨੂੰ ਤੇ ਤੁਸੀਂ ਮੈਨੂੰ ਆਰਡਰ ਤੁਸੀਂ ਮੈਨੂੰ ਪਹਿਲਾਂ ਦੇ ਦਿਓ ਤੇ ਆਪਾਂ ਜ਼ਰੂਰ ਤੁਹਾਡਾ ਮੌਕਾ ਕੱਢ ਕੇ ਤੇ ਬਣਾ ਕੇ ਦੇਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਤੇ ਆਪਾਂ ਆਏ ਸੀ ਜੀ ਕਿਚਨ 'ਚ ਫਰੂਟ ਚੀਰਨ, ਤੇ ਮੈਂ ਕਿਹਾ ਵੀ ਚਲੋ ਨਾਲੇ ਭੈਣਾਂ ਨਾਲ ਕੁਛ ਗੱਲਾਂ ਬਾਤਾਂ ਸਾਂਝੀਆਂ ਕਰ ਲਾਂ। ਤੇ ਅੱਜ ਆਪਾਂ ਬਣਾਇਆ ਸੀ ਜੀ ਖੋਆ। ਤੇ ਦੱਸਿਓ ਕਿੱਦਾਂ ਦੀ ਲੱਗੀ ਆਪਣੀ ਵੀਡੀਓ। ਤੇ ਵੈਸੇ ਤਾਂ ਆਪਾਂ ਕੋਰੀਅਰ ਕਰਵਾਉਣੇ ਸੀਗੇ, ਕੱਪੜੇ ਕਰਵਾਉਣੇ ਸੀ ਕੋਰੀਅਰ, ਤੇ ਬਲੌਜ ਵੀ ਬਣੇ ਪਏ ਆ। ਤੇ ਚਲੋ ਕੋਈ ਗੱਲ ਨਹੀਂ, ਜਿੱਦਣ ਉਹਨਾਂ ਦੀ ਪੇਮੈਂਟ ਆਪਣੇ ਕੋਲੇ ਆ ਗਈ ਤੇ ਆਪਾਂ ਉਦੋਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ। ਇਹ ਇਟਲੀ ਵਾਲੀ ਭੈਣ ਦਾ ਸਮਾਨ ਆਪਾਂ ਰੈਡੀ ਕਰੀ ਜਾਂਦੇ ਹਾਂ। ਤੇ ਉਹ ਤਾਂ ਵੈਸੇ ਭੈਣ ਤਾਂ ਡੇਲੀ ਵੀ ਕਹਿੰਦੀ ਵੀ ਸਾਨੂੰ ਦੱਸੋ ਵੀ ਅਸੀਂ ਪੈਸੇ ਪਾਈਏ, ਪਰ ਕਿਉਂਕਿ ਉਹਨਾਂ ਦੇ ਕਾਫੀ ਨਾਗ ਆ, ਜਦੋਂ ਸਾਰਾ ਕੰਮ ਉਹਨਾਂ ਦਾ ਡਨ ਹੋ ਗਿਆ ਤੇ ਫਿਰ ਆਪਾਂ ਉਹਨਾਂ ਤੋਂ ਪੈਸੇ ਪਵਾਵਾਂਗੇ। ਤੁਹਾਨੂੰ ਪਤਾ ਮੈਂ ਪਹਿਲਾਂ ਨਹੀਂ ਪਵਾਉਂਦੇ ਹੁੰਦੇ ਆਪਾਂ।
ਤੇ ਕੁਛ ਭੈਣਾਂ ਦੇ ਕੱਪੜੇ ਖਰੀਦੇ ਪਏ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਜਿੱਦਣ ਭੈਣਾਂ ਨੇ ਕੱਪੜੇ ਵਾਲੇ ਨੇ ਪੈਸੇ ਪਾਤੇ। ਤੇ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਕਿੱਥੋਂ ਆਈਆਂ ਭੈਣਾਂ ਨੇ, ਕਿਹਨਾਂ ਕਿਹਨਾਂ ਨੇ ਕੁਛ ਮੰਗਵਾਇਆ ਆਪਣੇ ਕੋਲੋਂ, ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਮੈਂ ਕਿਹਾ ਚਲੋ ਨਾਲੇ ਤਾਂ ਮੈਂ ਫਰੂਟ ਚੀਰ ਲੈਂਦੀ ਹਾਂ, ਕਿਉਂਕਿ ਉਹ ਟਾਈਮ ਹੋ ਗਿਆ ਸੀਗਾ ਫਰੂਟ ਦਾ ਆਪਣਾ। ਤੇ ਫਰੂਟ ਚੀਰਦੇ ਹਾਂ, ਕਿਉਂ ਘਰ ਦੇ ਗਏ ਵੀ ਆ, ਆਪਣੇ ਗੁਆਂਢ ਹੀ ਮਰਗ ਹੋ ਗਈ ਸੀਗੀ, ਉੱਥੇ ਗਏ ਹੋਏ ਆ। ਤੇ ਇੰਨਾ ਫਰੂਟ ਬਹੁਤ ਆ ਵੀ ਮੁੜ ਕੇ ਵੱਧ ਖਾਧਾ ਨਹੀਂ ਜਾਣਾ। ਲਓ ਜੀ, ਤੇ ਆਪਾਂ ਅਸੀਂ ਘਰ ਲਈ ਸੀਗੇ ਘਰੇ, ਤੇ ਮੈਂ ਕਿਹਾ ਚਲੋ ਮੈਂ ਤਾਂ ਫਰੂਟ ਚੀਰ ਕੇ ਖਾਵਾਂ, ਟਾਈਮ ਹੋ ਗਿਆ ਆਪਣੇ ਫਰੂਟਾਂ ਦਾ। ਤੇ ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਵੀਡੀਓ ਸੋਹਣੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਲਓ ਜੀ, ਤੁਸੀਂ ਵੀ ਛਕੋ ਫਰੂਟ ਚਾਟ ਤੇ ਆਪਾਂ ਵੀ ਛਕਦੇ ਹਾਂ ਫਰੂਟ ਚਾਟ। ਫਰੂਟ ਆਪਾਂ ਕੱਟ ਲਿਆ, ਐਪਲ ਕੱਟ ਲਿਆ, ਪਪੀਤਾ ਕੱਟ ਲਿਆ ਤੇ ਆਪਾਂ ਇਹ ਖਾਂਦੇ ਹਾਂ ਇਹ। ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਮੈਂ ਕਿਹਾ ਮੈਂ ਭੈਣਾਂ ਨਾਲ ਕੁਛ ਗੱਲਾਂ ਬਾਤਾਂ ਸਾਂਝੀਆਂ ਕਰਾਂ, ਤੇ ਜਿਨ੍ਹਾਂ ਨੇ ਜਾਕਟਾਂ ਕੁੱਟੀਆਂ ਦੇ ਮਤਲਬ ਆਰਡਰ ਦੇਣੇ ਆ ਆਪਾਂ ਨੂੰ, ਜਲਦੀ ਜਲਦੀ ਆਰਡਰ ਆਪਦੇ ਬੁੱਕ ਕਰਵਾਵੋ। ਤੇ ਲਓ ਜੀ, ਠੀਕ ਆ ਜੀ, ਹੁਣ ਆਪਾਂ ਫਰੂਟ ਖਾਂਦੇ ਆ, ਫਿਰ ਮਿਲਦੇ ਆ। ਲਓ ਜੀ, ਦੁੱਧ ਆਪਣਾ ਕੜੀ ਜਾਂਦਾ ਹੈਗਾ। ਸੋ ਦੇਖੋ ਜੀ, ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਚੌਲਾਂ ਦਾ ਆਟਾ। ਆਪਾਂ ਭੁੰਨ ਲਿਆ ਹੈਗਾ ਚੌਲਾਂ ਦਾ ਆਟਾ, ਇਹ ਆਪਣੇ ਕੋਲੇ ਵਧਿਆ ਪਿਆ ਸੀ ਚੌਲਾਂ ਦਾ ਆਟਾ, ਤੇ ਆਪਾਂ ਆਖਿਆ ਚਲੋ ਇਹ ਹੁਣ ਕੀ ਕਰਨਾ ਗਾ, ਤੇ ਆਪਾਂ ਘਿਓ ਪਾ ਕੇ ਭੁੰਨ ਕੇ ਰੱਖ ਲਿਆ। ਦੇਖੋ ਜੀ, ਤੇ ਆਹ ਆਪਣਾ ਖੋਆ ਬਣ ਗਿਆ। ਬਸ ਆਪਾਂ ਦਸ ਪੰਦਰਾਂ ਕੁ ਮਿੰਟ ਆਪਣੇ ਖੋਏ ਨੂੰ ਹੋਰ ਲੱਗਣਗੇ ਤੇ ਬਣ ਗਿਆ, ਫਿਰ ਤੁਹਾਨੂੰ ਦਿਖਾਉਣੀ ਆ। ਲਓ ਜੀ ਦੇਖੋ, ਇਹ ਆਪਣੇ ਕੋਲੇ ਚਾਰ ਕੁ ਕਿੱਲੋ ਦੁੱਧ ਅੱਜ ਵੱਧ ਗਿਆ ਸੀਗਾ। ਮੈਂ ਕਿਹਾ ਚਲੋ ਚਾਰ ਕਿੱਲੋ ਦੁੱਧ ਆਪਣੇ ਕੋਲੇ ਵੱਧ ਗਿਆ ਤੇ ਆਪਾਂ ਇਹ ਖੋਆ ਬਣਾ ਲੈਂਦੇ ਹਾਂ, ਵਿੱਚ ਆਪਾਂ ਚੌਲਾਂ ਦਾ ਆਟਾ ਭੁੰਨ ਕੇ ਪਾ ਲੈਂਦੇ ਹਾਂ, ਕਿਉਂਕਿ ਆਪਣੇ ਗਾਜਰਾਂ ਲੱਗੀਆਂ ਤਾਂ ਬਹੁਤ ਹੈਗੀਆਂ ਪਰ ਤੋੜ ਕੇ ਨਹੀਂ ਲਿਆਂਦੀਆਂ ਗਈਆਂ। ਤੇ ਫਿਰ ਆਪਾਂ ਚਲ ਕੋਈ ਗੱਲ ਨਹੀਂ, ਇਹ ਵੀ ਆਪਣੇ ਕੋਲੇ ਪਿਆ ਸੀ, ਫਿਰ ਆਪਾਂ ਗਰਮੀ 'ਚ ਇਹ ਵੀ ਕੀ ਕਰਨਾ ਗਾ, ਵਧਿਆ ਪਿਆ ਸੀ ਥੋੜ੍ਹਾ ਜਿਹਾ। ਤੇ ਫਿਰ ਆਪਾਂ ਹੁਣ ਇਹਦੇ ਵਿੱਚ ਆਟਾ ਭੁੰਨ ਕੇ ਰੱਖ ਲਿਆ ਤੇ ਆਹ ਆਪਣਾ ਖੋਆ ਬਸ ਬਣਨ ਤੇ ਤਿਆਰ ਆ। ਤੇ ਲਓ ਜੀ ਦੇਖੋ, ਬਣ ਗਿਆ। ਲਓ ਜੀ, ਬਿਲਕੁਲ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹ 'ਚ ਖੰਡ ਪਾਉਣੀ ਆ। ਦੇਖੋ, ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਹੁਣ ਆਪਾਂ ਇਹ 'ਚ ਖੰਡ ਪਾਤੀ।
ਲਓ ਜੀ, ਬਣ ਕੇ ਤਿਆਰ। ਤੇ ਆਪਾਂ ਜਿੰਨਾ ਖੰਡ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਤੇ ਫਿਰ ਆਪਾਂ ਜਿਹੜਾ ਚੌਲਾਂ ਦਾ ਆਟਾ ਆਪਾਂ ਭੁੰਨ ਕੇ ਰੱਖਿਆ, ਫਿਰ ਆਪਾਂ ਬਾਅਦ 'ਚ ਇਹ ਪਾਵਾਂਗੇ। ਤੇ ਲਓ ਜੀ, ਖੋਆ ਆਪਣਾ ਬਣ ਗਿਆ। ਤੇ ਸੇਕ ਆਪਾਂ ਹੁਣ ਕਰ ਦਈਏ ਬੰਦ। ਲਓ ਜੀ, ਕਿਉਂਕਿ ਸੇਕ ਇਹਦਾ ਬਹੁਤ ਹੈਗਾ ਤੇ ਇਹ ਸੇਕ ਦੇ ਵਿੱਚ ਆਪਣੀ ਖੰਡ ਮੈਲਟ ਹੋ ਜੂਗੀ ਤੇ ਫਿਰ ਆਪਾਂ ਪਾਵਾਂਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਲਓ ਜੀ, ਵਿੱਚ ਆਪਾਂ ਡਰਾਈ ਫਰੂਟ ਪਾ ਲਏ। ਲਓ, ਖੰਡ ਆਪਣੀ ਮੈਲਟ ਹੋ ਗਈ ਵਿੱਚ, ਖੋਆ ਬਣ ਕੇ ਤਿਆਰ ਆ। ਦੇਖੋ, ਲਓ ਜੀ, ਹੁਣ ਆਪਾਂ ਵਿੱਚੇ ਪਾਤਾ ਚੌਲਾਂ ਦਾ ਆਟਾ। ਲਓ ਜੀ, ਖੋਆ ਆਪਣਾ ਬਣ ਕੇ ਤਿਆਰ, ਬਣ ਕੇ ਰੈਡੀ ਆ। ਤੇ ਫਿਰ ਆਪਾਂ ਕੱਟਾਂਗੇ ਪੀਸ। ਜੇ ਪੀਸ ਕੱਟੇ ਗਏ ਤਾਂ ਪੀਸ ਕੱਟ ਲਾਂਗੇ, ਨਹੀਂ ਪਿੰਨੀਆਂ ਬਣਾ ਲਾਂਗੇ। ਫਿਰ ਆਪਾਂ ਬਣਾ ਲਿਆ। ਦੇਖੋ ਜੀ, ਦੱਸਿਓ ਆਪਣੀ ਰੈਸਪੀ ਕਿਵੇਂ ਲੱਗਦੀ ਆ, ਕਿਉਂਕਿ ਅੱਜ ਆਪਣੇ ਕੋਲ ਚਾਰ ਕੁ ਕਿਲੋ ਦੁੱਧ ਵੱਧ ਗਿਆ ਸੀਗਾ। ਫਿਰ ਆਪਾਂ ਸੋਚਿਆ ਵੀ ਅੱਜ ਆਪਾਂ ਖੋਆ ਬਣਾ ਲਈਏ ਤੇ ਚੌਲਾਂ ਦਾ ਆਟਾ ਪਾ ਲਿਆ ਥੋੜ੍ਹਾ ਜਿਹਾ ਤੇ ਖੋਆ ਬਣਾ ਲਿਆ ਤੇ ਬਹੁਤ ਟੇਸਟੀ ਬਣਿਆ। ਟੇਸਟ ਫਿਰ ਆਪਾਂ ਕਰਕੇ ਦੇਖ ਲਿਆ। ਲਓ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਲਓ ਜੀ, ਪਿੰਨੀਆਂ ਆਪਣੀਆਂ ਬਣ ਗਈਆਂ, ਬਹੁਤ ਹੀ ਵਧੀਆ ਪੋਲੀਆਂ ਪੋਲੀਆਂ ਬਣੀਆਂ ਪਿੰਨੀਆਂ। ਕਿ ਪੀਸ ਆਪਾਂ ਕੱਟਣੇ, ਆਪਾਂ ਪਿੰਨੀਆਂ ਬਣਾ ਲਈਆਂ। ਤੇ ਦੇਖੋ ਜੀ, ਦੱਸਿਓ ਕਿਵੇਂ ਲੱਗਿਆ ਆਪਣਾ ਖੋਆ। ਤੇ ਇਹ ਆਪਾਂ ਨਾਲ ਨਮਕੀਨ ਲੈ ਲਿਆ, ਕਿਉਂਕਿ ਮਿੱਠਾ ਇਕੱਲਾ ਨਹੀਂ ਖਾਧਾ ਜਾਣਾ। ਇਹ ਆਪਣੀ ਚਾਹ ਬਣ ਕੇ ਤਿਆਰ ਆ। ਦੇਖੋ ਜੀ, ਆਪਾਂ ਇੱਕ ਡੱਬਾ ਵਿੱਚ ਪਾ ਕੇ ਰੱਖ, ਕੁਛ ਉੱਥੇ ਰੱਖਿਆ ਕਿਚਨ 'ਚ, ਕੁਛ ਇੱਥੇ ਪਾ ਲਿਆ। ਲਓ ਜੀ, ਚਾਹ ਆਪਣੀ ਬਣ ਗਈ।